ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਪੁਸ਼ਪਿੰਦਰ ਕੌਰ, ਪਿੰਡ ਜਖੇਪਲ, ਜ਼ਿਲ੍ਹਾ ਸੰਗਰੂਰ, ਤਹਿਸੀਲ ਸੁਨਾਮ। ਅੱਜ ਦੀ ਜਿਹੜੀ ਕਲੈਕਸ਼ਨ ਹੈ ਟਿਸਟਾ ਬ੍ਰਾਂਡ ਦੀ ਰਹੂਗੀ ਜੀ। ਸੌਫਟ ਵਾਲੀ ਬਟਰ ਕਾਟਨ ਤੁਹਾਨੂੰ ਦਿਖਾਵਾਂਗੇ। ਬਹੁਤ ਹੀ ਵਧੀਆ ਸਟੱਫ ਹੋਊਗਾ, ਇਸ ਤੋਂ ਜ਼ਿਆਦਾ ਵਧੀਆ। ਹਾਂਜੀ, ਜਿਹੜੀ ਟਿਸਟਾ ਬ੍ਰਾਂਡ ਦਾ ਆਪਾਂ ਤੁਹਾਨੂੰ ਸਟੱਫ ਦਿਖਾਉਣੇ ਆ, ਇਹ ਬਟਰ ਕਾਟਨ ਸਟੱਫ ਰਹੂਗਾ ਜੀ। ਬਹੁਤ ਹੀ ਵਧੀਆ ਕੁਆਲਿਟੀ, ਇਸ ਤੋਂ ਵਧੀਆ ਸਟੱਫ ਜਿਹੜਾ, ਇਸ ਤੋਂ ਵਧੀਆ ਕਾਟਨ ਹੈ ਜਿਹੜੀ ਕੋਈ ਹੋ ਨਹੀਂ ਸਕਦੀ। ਸਭ ਤੋਂ ਜ਼ਿਆਦਾ ਸੁਪੀਰੀਅਰ ਕੁਆਲਿਟੀ ਦੀ ਜਿਹੜੀ ਬਾਟਮ ਤੁਹਾਨੂੰ ਦਿਖਾਵਾਂਗੇ। ਬਹੁਤ ਹੀ ਸੋਹਣੇ ਜਿਹੇ ਪ੍ਰਿੰਟ ਨੇ, ਇੱਕ ਵਾਰ ਪ੍ਰਿੰਟ ਵੱਲ ਤੁਸੀਂ ਨਿਗਾਹ ਮਾਰ ਸਕਦੇ ਹੋ। ਜਿਵੇਂ ਫਸਟ ਪ੍ਰਿੰਟ ਤੁਹਾਨੂੰ ਸ਼ੋਅ ਕਰਦੇ ਆ, ਬਲੈਕ ਕਲਰ ਦਾ ਪ੍ਰਿੰਟ ਹੈ, ਤੁਸੀਂ ਦੇਖੋ ਬਹੁਤ ਹੀ ਜ਼ਿਆਦਾ ਸੌਫਟ ਸਟੱਫ ਹੈ, ਬਹੁਤ ਜ਼ਿਆਦਾ ਲਾਈਟ weight stuff ਹੈ। ਨਾਲ ਤੁਹਾਨੂੰ ਮੈਚਿੰਗ ਮਿਲੂਗੀ ਜੀ, ਸੇਮ ਟਿਸਟਾ ਬ੍ਰਾਂਡ ਦੀ ਹੀ ਮੈਚਿੰਗ ਮਿਲੂਗੀ। ਇਹ ਦੇਖੋ ਤੁਸੀਂ, ਨੈਕਸਟ ਜਿਹੜਾ ਇਹ ਵਾਲਾ ਦੇਖ ਸਕਦੇ ਹੋ ਤੁਸੀਂ ਪ੍ਰਿੰਟ, ਇਹ ਵੀ ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਆ। ਇਹਦੇ ਨਾਲ ਵੀ ਤੁਹਾਨੂੰ ਮਸਟਰਡ ਕਲਰ ਦੀ ਮੈਚਿੰਗ ਮਿਲੂਗੀ। ਤੇ ਨੈਕਸਟ ਜੀ ਇਹ ਵਾਲਾ ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋ। ਸਭ ਤੋਂ ਪਹਿਲਾਂ ਇਹ ਆਪਣੇ ਜਿਹੜੇ WhatsApp group 'ਚ ਆਪਾਂ ਨੇ ਜਿਹੜੇ ਪਾਏ ਸੀਗੇ ਫੋਟੋਜ਼, ਬਹੁਤ ਹੀ ਸੋਹਣੇ ਜਿਹੇ ਕਲਰ ਸੀ ਇਹਨਾਂ ਵਿੱਚ। ਇਹ ਵਾਲੀ ਮੈਚਿੰਗ ਰਹੂਗੀ, ਲਾਈਟ ਸਕਾਈ ਕਲਰ ਆ ਗਿਆ ਜੀ ਇਹਦਾ ਮੈਚਿੰਗ ਦਾ। ਬਹੁਤ ਹੀ ਸੋਹਣੇ ਜਿਹੇ ਇਹਦੇ ਵਿੱਚ ਕਲਰ ਨੇ। ਤੁਸੀਂ ਸਾਨੂੰ WhatsApp ਤੇ DM ਕਰ ਸਕਦੇ ਹੋ, ਕਲਰ ਤੁਹਾਨੂੰ ਮਿਲ ਜਾਣਗੇ। ਆਪਾਂ ਸਾਰੇ ਜਿਹੜੇ ਕਲਰ ਨੇ, ਸਾਰੇ ਪ੍ਰਿੰਟ ਨੇ, ਨਹੀਂ ਵੀਡੀਓ 'ਚ ਸ਼ੋਅ ਕਰ ਸਕਦੇ। ਫੋਟੋਜ਼ ਆਪਣੇ ਕੋਲੇ ਹਰ ਇੱਕ ਪ੍ਰਿੰਟ ਦੀ ਹੁੰਦੀ ਆ। ਵੀਡੀਓ ਦਾ ਮੋਟਿਵ ਹੁੰਦਾ ਥੋੜਾ ਤੁਹਾਨੂੰ ਸਟੱਫ ਦਾ ਜਿਹੜਾ ਪਤਾ ਲੱਗ ਸਕੇ। ਇਹ ਦੇਖੋ ਤੁਸੀਂ, ਇਹ ਵੀ ਬਹੁਤ ਜ਼ਿਆਦਾ ਸੋਹਣਾ ਸੇਮ ਸਟੱਫ ਹੋਊਗਾ ਸਾਰਿਆਂ ਦਾ ਹੀ। ਬਹੁਤ ਹੀ ਪਿਆਰੇ ਪਿਆਰੇ ਜੇ ਤੁਹਾਨੂੰ ਇਹ 'ਚ ਜਿਹੜੇ ਮਿਲ ਜਾਣਗੇ। ਇਹ ਦੇਖੋ ਤੁਸੀਂ, ਇਸ ਜਿਹੜਾ ਮੋਸਟ ਟ੍ਰੈਂਡਿੰਗ ਹੈ, ਜਿਹੜਾ ਡਿਜ਼ਾਈਨ ਚੱਲ ਰਿਹਾ ਇਸ ਵਾਰ, ਕਾਟਨ ਚ ਆ ਗਿਆ, ਸੇਮ ਸਟੱਫ ਚ ਹੈ ਜੀ। ਟਿਸਟਾ ਬ੍ਰਾਂਡ ਦੇ ਰਹਿਣਗੇ ਸਾਰੇ। ਇਹ ਆਪਣੇ ਕੋਲੇ ਰਿਪੀਟ ਹੋਏ ਨੇ ਜੀ। ਬਹੁਤ ਹੀ ਸੋਹਣੇ ਜਿਹੇ ਡਿਜ਼ਾਈਨ ਨੇ, ਬਹੁਤ ਪਿਆਰ ਦਿੱਤਾ ਸੀ ਭੈਣਾਂ ਨੇ। ਇੱਕ ਸੂਟ ਨਾਲ ਦੇ ਆਪਾਂ ਘੱਟੋ ਘੱਟ 10-10 ਸੂਟ ਤਾਂ ਵੇਚੇ ਹੀ ਨੇ, ਵੱਧੋ ਵੱਧ ਤਾਂ ਪਤਾ ਹੀ ਨਹੀਂ ਅਣਗਿਣਤ ਸੂਟ ਸੇਲ ਕੀਤੇ ਨੇ। ਅੱਗੇ ਇਹ ਵਾਲਾ, ਇਹ 'ਚ ਵੀ ਬਹੁਤ ਡਿਮਾਂਡ ਰਹੀ ਹੈ ਜੀ ਇਹ ਪ੍ਰਿੰਟ ਦੀ ਵੀ, ਇਹ ਵੀ ਬਹੁਤ ਸੇਲ ਕੀਤਾ ਜੀ। ਆਪਣੇ ਕੋਲੇ ਫੇਰ ਰੀਸਟਾਕ ਹੋਇਆ, ਤੁਸੀਂ ਇਹਨਾਂ ਚੋਂ ਕੋਈ ਵੀ ਪ੍ਰਿੰਟ ਲੈ ਸਕਦੇ ਹੋ। ਬਹੁਤ ਹੀ ਵਧੀਆ ਜਿਹੜੀ ਆਪਾਂ ਜੈਨੂਇਨ ਜਿਹੇ ਪ੍ਰਾਈਸ ਤੇ ਤੁਹਾਨੂੰ ਟਿਸਟਾ ਬ੍ਰਾਂਡ ਦੇ ਜਿਹੜੇ ਸੂਟ ਸੇਲ ਕਰਾਂਗੇ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।